ਸਤਿ ਸ੍ਰੀ ਅਕਾਲ, ਨਮਸਕਾਰ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਦੇ ਲੜੀਵਾਰ ਪੋਡਕਾਸਟ ਵਿੱਚ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਹਾਜ਼ਰ ਹੋਇਆ ਹਾਂ ਇੱਕ ਨਵਾਂ ਵਿਸ਼ਾ ਲੈ ਕੇ। ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈਗਾ, ਉਹ ਦੁਧਾਰੂ ਪਸ਼ੂਆਂ ਵਿੱਚ ਉਤਪਾਦਨ ਵਧਾਉਣ ਲਈ ਜਿਹੜੀਆਂ ਖੁਰਾਕ ਸੰਬੰਧੀ ਨਿਵੇਕਲੀਆਂ ਤਕਨੀਕਾਂ ਨੇ, ਉਸ ਬਾਬਤ ਹੈਗਾ। ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਹਾਜ਼ਰ ਹੋਏ ਨੇ ਪਸ਼ੂ ਆਹਾਰ ਵਿਭਾਗ ਵਿਖੇ ਬਤੌਰ ਪ੍ਰੋਫੈਸਰ ਵਜੋਂ ਸੇਵਾਵਾਂ ਨਿਭਾ ਰਹੇ ਡਾਕਟਰ ਜੈਸਮੀਨ ਕੌਰ ਜੀ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਹਾਂ ਡੇਅਰੀ ਕਿੱਤੇ ਦੀ, ਤਾਂ ਅਕਸਰ ਹੀ ਇਹ ਕਿਹਾ ਜਾਂਦਾ ਹੈ ਵੀ ਜਿਹੜਾ ਸਾਰਾ ਦਾਮੋਦਰ ਹੈਗਾ ਕਿੱਤੇ ਦਾ, ਉਹ ਖੁਰਾਕ ਤੇ ਨਿਰਭਰ ਕਰਦਾ। ਲਗਭਗ 60-70% ਜਿਹੜਾ ਦੁੱਧ ਦੀ ਲਾਗਤ ਦਾ ਖਰਚਾ ਆਉਂਦਾ, ਉਹ ਖੁਰਾਕ ਤੇ ਹੀ ਹੁੰਦਾ। ਤੇ ਕਈ ਵਾਰੀ ਪਸ਼ੂ ਪਾਲਕ ਵੀਰਾਂ ਦੇ ਸਵਾਲ ਹੁੰਦੇ ਆ ਵੀ ਸਰ, ਖੁਰਾਕ ਤਾਂ ਵਧੀਆ ਪਾ ਰਹੇ ਹੈਗੇ ਆ, ਬਟ ਦੁੱਧ ਨਹੀਂ ਵੱਧ ਰਿਹਾ ਹੈਗਾ। ਸੋ ਸਾਨੂੰ ਅੱਜ ਇਹ ਦੱਸੋ ਵੀ ਵਧੀਆ ਖੁਰਾਕ ਦੇ ਨਾਲ ਨਾਲ ਪਸ਼ੂ ਪਾਲਕ ਵੀਰ ਹੋਰ ਕਿਹੜੀਆਂ-ਕਿਹੜੀਆਂ ਤਕਨੀਕਾਂ ਦਾ, ਜਿਹੜੀਆਂ ਖੁਰਾਕ ਸੰਬੰਧੀ ਹੈਗੀਆਂ ਨੇ, ਵੀ ਉਹਨਾਂ ਦਾ ਧਿਆਨ ਰੱਖੇ ਤਾਂ ਕਿ ਅਸੀਂ ਆਪਣੇ ਪਸ਼ੂਆਂ ਤੋਂ ਵਧੇਰੇ ਦੁੱਧ ਲੈ ਸਕੀਏ।
ਦੇਖੋ ਜੀ, ਪਸ਼ੂ ਦੀ ਵਧੀਆ ਨਸਲ ਤੇ ਚੰਗੀ ਸਾਂਭ ਸੰਭਾਲ ਦੇ ਨਾਲ ਨਾਲ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਉਹਨੂੰ ਸਾਨੂੰ ਸੰਤੁਲਿਤ ਖੁਰਾਕ ਦੇਣੀ ਚਾਹੀਦੀ ਹੈ। ਜੇ ਪਸ਼ੂ ਵਧੀਆ ਨਸਲ ਦਾ ਵੀ ਹੈ, ਪਰ ਜੇ ਉਹਦੀ ਖੁਰਾਕ ਸੰਤੁਲਿਤ ਨਹੀਂ, ਤਾਂ ਉਹਦੇ ਦੁੱਧ ਦੀ ਪੈਦਾਵਾਰ ਘਟੇਗੀ। ਜਿਵੇਂ ਕਿ ਤੁਸੀਂ ਕਿਹਾ ਕਿ ਦੁੱਧ ਦੀ ਪੈਦਾਵਾਰ ਦਾ ਲਗਭਗ 60 ਤੋਂ 70% ਜਿਹੜਾ ਖਰਚਾ ਹੈ, ਉਹ ਖੁਰਾਕ ਤੇ ਆਉਂਦਾ ਹੈ। ਸੋ ਪਸ਼ੂਆਂ ਦੀ ਦੁੱਧ ਦੀ ਪੈਦਾਵਾਰ ਵਧਾਉਣ ਲਈ ਅਸੀਂ ਕਈ ਤਰ੍ਹਾਂ ਦੀਆਂ ਨਵੀਆਂ ਤਕਨੀਕਾਂ ਦੀ ਵਰਤੋਂ ਕਰ ਸਕਦੇ ਹਾਂ, ਜਿਨ੍ਹਾਂ ਵਿੱਚ ਹੈ ਫੀਡ ਸਪਲੀਮੈਂਟ ਦੀ ਵਰਤੋਂ। ਸੋ ਫੀਡ ਸਪਲੀਮੈਂਟ ਇੱਕ ਤਰ੍ਹਾਂ ਦੇ ਫੀਡ ਦੇ ਪੂਰਕ ਹੁੰਦੇ ਹਨ। ਮਤਲਬ ਜੇ ਖੁਰਾਕ ਵਿੱਚ ਕਿਸੇ ਪੋਸ਼ਕ ਤੱਤ ਦੀ ਕਮੀ ਹੋ ਜਾਏ, ਤਾਂ ਫੀਡ ਸਪਲੀਮੈਂਟ ਜਿਹੜੇ ਆ, ਉਹਨਾਂ ਪੋਸ਼ਕ ਤੱਤਾਂ ਦੀ ਪੂਰਤੀ ਜਾਂ ਸਪਲਾਈ ਕਰਦੇ ਹਨ। ਸੋ ਇਹਨਾਂ ਦੀ ਵਰਤੋਂ ਨਾਲ ਜਿਹੜਾ ਪਸ਼ੂ ਹੈ, ਉਹਨਾਂ ਦੀ ਇਮਿਊਨਿਟੀ ਵਿੱਚ ਵਾਧਾ ਹੁੰਦਾ ਹੈ, ਉਹਨਾਂ ਦੀ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ, ਪਸ਼ੂ ਦੀ ਦਵਾਈਆਂ ਤੇ ਆਉਣ ਵਾਲਾ ਖਰਚਾ ਘਟਦਾ ਹੈ ਤੇ ਜਿਹੜਾ ਪਸ਼ੂ ਪਾਲਕ ਨੂੰ ਆਰਥਿਕ ਨੁਕਸਾਨ ਨਹੀਂ ਝੇਲਣਾ ਪੈਂਦਾ। ਸੋ ਇਸ ਦੇ ਨਾਲ ਨਾਲ ਹੀ ਇਹ ਪਸ਼ੂਆਂ ਦੀ ਪ੍ਰਜਨਨ ਸ਼ਕਤੀ ਵਿੱਚ ਸੁਧਾਰ ਕਰਦੇ ਹਨ, ਉਹਨਾਂ ਦੀ ਪਾਚਨ ਸ਼ਕਤੀ ਵਿੱਚ ਵੀ ਸੁਧਾਰ ਹੁੰਦਾ ਹੈ ਇਹਨਾਂ ਦੀ ਵਰਤੋਂ ਨਾਲ। ਸੋ ਕਈ ਤਰ੍ਹਾਂ ਦੇ ਪੋਸ਼ਕ ਜਿਹੜੇ ਫੀਡ ਸਪਲੀਮੈਂਟ ਹੈ, ਉਹ ਪਸ਼ੂ ਖੁਰਾਕ ਵਿੱਚ ਵਰਤੇ ਜਾ ਸਕਦੇ ਹਨ, ਜਿਨ੍ਹਾਂ ਵਿੱਚੋਂ ਮੇਨ ਹੈਗੀ ਹੈ ਮਿਨਰਲ ਮਿਕਸਚਰ ਜਾਂ ਧਾਤਾਂ ਦਾ ਮਿਸ਼ਰਣ, ਬਾਈਪਾਸ ਫੈਟ ਹੈ, ਇਸ ਤੋਂ ਇਲਾਵਾ ਪਸ਼ੂ ਚਾਟ ਹੈ, ਜਿਸ ਨੂੰ ਅਸੀਂ ਯੂਰੋਮਿਨ ਲਿਕ ਵੀ ਆਖਦੇ ਹਾਂ, ਤੇ ਪ੍ਰੀਮਿਕਸ ਹੈ।
ਧਾਤਾਂ ਦਾ ਚੂਰਾ ਜੀ।
ਸੋ ਇਹ ਜਿਹੜੇ ਮੇਨ ਫੀਡ ਸਪਲੀਮੈਂਟ ਹੈ, ਜਿਹੜੇ ਪਸ਼ੂ ਪਾਲਕ ਆਸਾਨੀ ਨਾਲ ਪਸ਼ੂ ਖੁਰਾਕ ਵਿੱਚ ਇਨਕੋਰਪੋਰੇਟ, ਐਡ ਕਰ ਸਕਦੇ ਹਨ।
ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਆਪਾਂ ਨੂੰ ਚਾਰ ਜਿਹੜੇ ਹੈਗੇ ਨੇ ਖੁਰਾਕੀ ਤਕਨੀਕਾਂ ਕਹਿ ਲਈਏ, ਉਹਨਾਂ ਬਾਬਤ ਦੱਸਿਆ ਹੈਗਾ ਵੀ ਜਿਨ੍ਹਾਂ ਦੇ ਵਿੱਚ ਧਾਤਾਂ ਦਾ ਚੂਰਾ, ਮਿਨਰਲ ਮਿਕਸਰ ਜਿਹਨੂੰ ਆਪਾਂ ਆਖਦੇ ਹਾਂ, ਬਾਈਪਾਸ ਫੈਟ ਡਾਕਟਰ ਸਾਹਿਬ ਨੇ ਦੱਸਿਆ, ਯੂਰੋਮਿਨ ਲਿਕ ਬਾਰੇ ਦੱਸਿਆ ਤੇ ਇੱਕ ਡੇਅਰੀ ਪ੍ਰੀਮਿਕਸ ਬਾਰੇ ਦੱਸਿਆ। ਡਾਕਟਰ ਸਾਹਿਬ, ਇੱਕ ਇੱਕ ਕਰਕੇ ਇਹਨਾਂ ਨਾਲ ਗੱਲ ਕਰਦੇ ਹਾਂ ਆਪਾਂ।
ਜਿਹੜਾ ਤੁਸੀਂ ਧਾਤਾਂ ਦਾ ਚੂਰਾ ਜਾਂ ਮਿਨਰਲ ਮਿਕਸਚਰ ਦੱਸਿਆ, ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਦੱਸੋ ਵੀ ਇਹ ਕੀ ਹੁੰਦਾ ਤੇ ਪਸ਼ੂ ਨੂੰ ਇਹਦੇ ਕੀ ਕੀ ਫਾਇਦੇ ਹੁੰਦੇ ਨੇ, ਇਹ ਜਿਹੜਾ ਧਾਤਾਂ ਦਾ ਚੂਰਾ ਹੁੰਦਾ।
ਦੇਖੋ, ਧਾਤਾਂ ਅਜਿਹਾ ਤੱਤ ਹੈ ਜਿਹੜੀਆਂ ਪਸ਼ੂ ਦੇ ਸਰੀਰ ਵਿੱਚ ਪੈਦਾ ਨਹੀਂ ਹੁੰਦੀਆਂ। ਸੋ ਇਸ ਦੀ ਪੂਰਤੀ ਲਈ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਬਾਹਰੋਂ ਦੇਣਾ ਪੈਂਦਾ ਹੈ। ਸੋ ਧਾਤਾਂ ਦਾ ਚੂਰਾ ਜਾਂ ਧਾਤਾਂ ਦਾ ਮਿਸ਼ਰਣ ਜਾਂ ਮਿਨਰਲ ਮਿਕਸਚਰ ਹੈ ਜਿਹੜਾ, ਉਹ ਧਾਤਾਂ ਦੀ ਪੂਰਤੀ ਦਾ ਇੱਕ ਉੱਤਮ ਸਰੋਤ ਹੈ। ਸੋ ਹੁਣ ਇਹਦੀ ਲੋੜ ਕਿਉਂ ਹੈ? ਕਣਕ ਝੋਨੇ ਦੇ ਫਸਲੀ ਚੱਕਰ ਕਾਰਨ ਜਿੱਥੇ ਜ਼ਮੀਨ ਵਿੱਚ ਪਾਣੀ ਦਾ ਸਤਰ ਘਟਿਆ ਹੈ, ਉੱਥੇ ਨਾਲ ਦੀ ਨਾਲ ਹੀ ਕਈ ਤੱਤਾਂ ਦੀ ਵੀ ਕਮੀ ਆ ਗਈ ਹੈ, ਜਿਨ੍ਹਾਂ ਵਿੱਚੋਂ ਮੇਨ ਹੈ ਲਘੂ ਧਾਤਾਂ। ਸੋ ਇਹੋ ਜੀ ਮਿੱਟੀ ਵਿੱਚ ਉਗਾਏ ਜਾਣ ਵਾਲੇ ਚਾਰਿਆਂ ਵਿੱਚ ਵੀ ਇਸ ਕਮੀ ਦਾ ਹੋਣਾ ਸੁਭਾਵਿਕ ਹੈ। ਸੋ ਇਸ ਲਈ ਜਿਹੜਾ ਹੈ ਧਾਤਾਂ ਦਾ ਚੂਰਾ ਪਸ਼ੂਆਂ ਦੀ ਖੁਰਾਕ ਵਿੱਚ ਲਗਾਤਾਰ ਵਰਤਣਾ ਚਾਹੀਦਾ ਹੈ। ਸੋ ਧਾਤਾਂ, ਇੱਥੇ ਮੈਂ ਇੱਕ ਗੱਲ ਹੋਰ ਜਿਹੜੀ ਐਡ ਕਰਨਾ ਚਾਹਾਂਗੀ ਕਿ ਪਸ਼ੂਆਂ ਨੂੰ ਜਿਹੜੀਆਂ ਧਾਤਾਂ ਚਾਹੀਦੀਆਂ, ਉਹਨਾਂ ਨੂੰ ਮੇਨਲੀ ਦੋ ਸ਼੍ਰੇਣੀਆਂ 'ਚ ਵੰਡਿਆ ਜਾਂਦਾ ਹੈ। ਸੋ ਇਹ ਜਿਹੜੀ ਕਲਾਸੀਫਿਕੇਸ਼ਨ ਕੀਤੀ ਗਈ ਹੈ, ਇਹ ਪਸ਼ੂਆਂ ਦੀ ਸਰੀਰਕ ਲੋੜ ਦੇ ਅਨੁਸਾਰ ਹੈ। ਸੋ ਪਹਿਲੀ ਸ਼੍ਰੇਣੀ ਜਿਹੜੀ ਹੈ, ਉਹ ਆਉਂਦੀ ਹੈ ਮੁੱਖ ਧਾਤਾਂ ਦੀ। ਸੋ ਇਹ ਪਸ਼ੂ ਦੀ ਸਰੀਰ ਨੂੰ ਜ਼ਿਆਦਾ ਕੁਆਂਟੀਟੀ 'ਚ, ਜ਼ਿਆਦਾ ਮਾਤਰਾ ਵਿੱਚ ਚਾਹੀਦੀਆਂ ਹਨ, ਜਿਨ੍ਹਾਂ ਵਿੱਚ ਮੁੱਖ ਹਨ calcium, phosphorus, sodium, potassium, chloride, sulphur ਆਦਿ। ਸੋ ਇਹ ਜਿਹੜੀਆਂ ਧਾਤਾਂ ਹੈ, ਪਸ਼ੂ ਦੇ ਸਰੀਰਕ ਢਾਂਚੇ ਨੂੰ ਮਜ਼ਬੂਤ ਕਰਦੀਆਂ ਹਨ ਤੇ ਸਰੀਰ ਵਿੱਚ ਤਰਲ ਪਦਾਰਥ ਬਣਾਉਣ ਵਿੱਚ ਸਹਾਈ ਹੁੰਦੀਆਂ ਹਨ। ਸੋ ਜਿਹੜੀ ਦੂਜੀ ਸ਼੍ਰੇਣੀ ਹੈ ਧਾਤਾਂ ਦੀ, ਉਹ ਹੈ ਲਘੂ ਧਾਤਾਂ ਦੀ, ਜੋ ਪਸ਼ੂ ਦੇ ਸਰੀਰ ਵਿੱਚ ਘੱਟ ਮਾਤਰਾ ਵਿੱਚ ਚਾਹੀਦੀਆਂ ਹਨ, ਪਰ ਇਹ ਵੀ ਬਹੁਤ ਮਹੱਤਵਪੂਰਨ ਰੋਲ ਜਿਹੜਾ ਅਦਾ ਕਰਦੀਆਂ ਹਨ। ਇਹਨਾਂ ਵਿੱਚ ਮੇਨਲੀ ਆਉਂਦੀਆਂ ਹਨ copper, cobalt, zinc, manganese, iron, iodine ਆਦਿ। ਇਹ ਧਾਤਾਂ ਲਘੂ ਧਾਤਾਂ ਹਨ। ਸੋ ਇਹ ਜਿਹੜੀਆਂ ਪਸ਼ੂ ਦੇ ਸਰੀਰ ਵਿੱਚ ਕਈ ਤਰ੍ਹਾਂ ਦੇ ਹਾਰਮੋਨ, ਐਂਜ਼ਾਈਮ, ਅਮਾਈਨੋ ਐਸਿਡ ਬਣਾਉਣ ਵਿੱਚ ਸਹਾਈ ਹੁੰਦੀਆਂ ਹਨ।
ਜੀ, ਸੋ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੋਨੋਂ ਤਰ੍ਹਾਂ ਦੇ ਮੁੱਖ ਧਾਤਾਂ ਤੇ ਲਘੂ ਧਾਤਾਂ ਦੇ ਲਾਭ ਦੱਸੇ ਨੇ, ਸੋ ਜਿਹੜਾ ਧਾਤਾਂ ਦਾ ਚੂਰਾ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਇਹ ਦੋਨੋਂ ਤਰ੍ਹਾਂ ਦੀਆਂ ਧਾਤਾਂ, ਲਘੂ ਤੇ ਮੁੱਖ ਧਾਤਾਂ ਮੌਜੂਦ ਹੁੰਦੀਆਂ ਨੇ?
ਧਾਤਾਂ ਦਾ ਚੂਰੇ ਵਿੱਚ ਹਾਂਜੀ, ਦੋਨੋਂ ਤਰ੍ਹਾਂ ਦੀਆਂ ਮੁੱਖ ਧਾਤਾਂ ਤੇ ਲਘੂ ਧਾਤਾਂ ਦੋਨਾਂ ਤਰ੍ਹਾਂ ਦੀਆਂ ਹੀ ਮੌਜੂਦ ਹੁੰਦੀਆਂ ਹਨ। ਧਾਤਾਂ ਦਾ ਚੂਰਾ ਜਿਹੜਾ ਸਾਡੇ ਵੈਟਨਰੀ ਅਤੇ ਐਨੀਮਲ ਸਾਇੰਸਸ, ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਸ ਯੂਨੀਵਰਸਿਟੀ ਦੇ ਪਸ਼ੂ ਆਹਾਰ ਵਿਭਾਗ ਵਿੱਚ ਬਣਾਇਆ ਜਾਂਦਾ ਹੈ। ਸੋ ਇੱਥੇ ਟਾਈਪ 2 ਮਿਨਰਲ ਮਿਕਸਚਰ ਬਣਦਾ ਹੈ, ਜਿਹੜਾ ਕਿ ਵਧੇਰੇ ਦੁੱਧ ਦੇਣ ਵਾਲੇ ਪਸ਼ੂਆਂ ਦੀ ਖੁਰਾਕ ਵਿੱਚ ਤੁਸੀਂ ਵਰਤ ਸਕਦੇ ਹੋ। ਇਸ ਤੋਂ ਇਲਾਵਾ ਇਲਾਕਾ ਆਧਾਰਿਤ ਧਾਤਾਂ ਦਾ ਚੂਰਾ ਵੀ ਇੱਥੇ ਤਿਆਰ ਕੀਤਾ ਜਾਂਦਾ ਹੈ। ਇਸ ਨੂੰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਜ਼ਰੂਰਤ ਦੇ ਹਿਸਾਬ ਤੇ ਤਿਆਰ ਕੀਤਾ ਗਿਆ ਹੈ। ਅਸਲ ਵਿੱਚ ਜ਼ਮੀਨ ਤੇ ਜਲਵਾਯੂ ਦੇ ਆਧਾਰ ਤੇ ਪੰਜਾਬ ਦੇ ਤਿੰਨ ਜ਼ੋਨ ਹਨ, ਕੰਢੀ ਜ਼ੋਨ, ਸਾਊਥ ਵੈਸਟ ਜ਼ੋਨ ਤੇ ਸੈਂਟਰਲ ਜ਼ੋਨ। ਸੋ ਇਹਨਾਂ ਇਲਾਕਿਆਂ ਵਿੱਚ ਕੁਝ ਧਾਤਾਂ ਦੀ ਘਾਟ ਹੈ ਤੇ ਕੁਝ ਧਾਤਾਂ ਜਿਹੜੀਆਂ ਬਹੁਤਾਤ ਵਿੱਚ ਹਨ। ਸੋ ਯੂਨੀਵਰਸਿਟੀ ਵੱਲੋਂ ਇੱਕ ਮਿਨਰਲ ਮੈਪਿੰਗ ਕੀਤੀ ਗਈ। ਸੋ ਉਸ ਦੇ ਨਤੀਜਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਇਲਾਕਾ ਆਧਾਰਿਤ ਧਾਤਾਂ ਦਾ ਚੂਰਾ ਵੀ ਤਿਆਰ ਕੀਤਾ ਗਿਆ, ਜੋ ਪਸ਼ੂ ਆਹਾਰ ਵਿਭਾਗ ਤੋਂ।
ਮਤਲਬ ਇੱਥੇ ਹੀ ਤਿਆਰ ਕੀਤਾ ਜਾਂਦਾ ਹੈ ਤੇ ਯੂਨੀਵਰਸਿਟੀ ਤੋਂ ਮਿਲਦਾ ਹੈ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਨਾਲ ਦੀ ਨਾਲ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਹੁਣ ਆਪਾਂ ਧਾਤਾਂ ਦਾ ਚੂਰਾ ਜੇ ਉਹਨਾਂ ਨੇ ਵਰਤਣਾ ਹੈ ਪਸ਼ੂ ਖੁਰਾਕ ਦੇ ਵਿੱਚ, ਤਾਂ ਵੀ ਉਹ ਕਿਸ ਤਰੀਕੇ ਨਾਲ ਵਰਤ ਸਕਦੇ ਨੇ?
ਹਾਂਜੀ, ਜਿਹੜਾ ਧਾਤਾਂ ਦਾ ਚੂਰਾ ਹੈ, ਦੋ ਢੰਗਾਂ ਨਾਲ ਚਾਰਿਆ ਜਾ ਸਕਦਾ ਹੈ। ਪਹਿਲਾ ਤਰੀਕਾ ਤਾਂ ਹੈ ਕਿ ਪਸ਼ੂਆਂ ਦੇ ਵੰਡ ਵਿੱਚ ਮਿਲਾ ਕੇ। ਸੋ ਇਹਦੇ ਲਈ 1 ਕੁਇੰਟਲ ਵੰਡ ਪਿੱਛੇ 2 ਕਿਲੋ ਧਾਤਾਂ ਦਾ ਚੂਰਾ ਤੇ 1 ਕਿਲੋ ਨਮਕ ਪਾਇਆ ਜਾ ਸਕਦਾ ਹੈ। ਤੇ ਦੂਜਾ ਤਰੀਕਾ ਹੈ ਪਸ਼ੂ ਦੀ ਸਰੀਰਕ ਲੋੜ ਦੇ ਅਨੁਸਾਰ ਉਸ ਨੂੰ ਦੇ ਕੇ। ਸੋ ਇਹਦੇ ਵਿੱਚ ਜਿਵੇਂ ਵੱਧ ਰਹੇ ਕਟੜੂ ਵੱਛੜੂ ਹੈ, ਉਹਨਾਂ ਨੂੰ 20 ਤੋਂ 30 ਗ੍ਰਾਮ ਪ੍ਰਤੀ ਦਿਨ ਦੇ ਹਿਸਾਬ ਤੇ ਦੇ ਸਕਦੇ ਹੋ। ਇਸ ਤੋਂ ਇਲਾਵਾ 10 ਕਿਲੋ ਤੋਂ ਘੱਟ ਦੁੱਧ ਦੇਣ ਵਾਲੇ ਪਸ਼ੂ ਹੈ, ਉਹਨਾਂ ਨੂੰ 50 ਤੋਂ 60 ਗ੍ਰਾਮ ਪ੍ਰਤੀ ਦਿਨ ਦਿੱਤਾ ਜਾ ਸਕਦਾ ਹੈ ਤੇ ਜੇ 10 ਕਿਲੋ ਤੋਂ ਵੱਧ ਦੁੱਧ ਦੇ ਰਿਹਾ ਪਸ਼ੂ, ਉਹਨਾਂ ਨੂੰ ਅਸੀਂ 80 ਤੋਂ 100 ਗ੍ਰਾਮ ਪ੍ਰਤੀ ਦਿਨ ਦੇ ਹਿਸਾਬ ਤੇ ਦੇ ਸਕਦੇ ਹਾਂ। ਸੋ ਇੱਥੇ ਮੈਂ ਧਾਤਾਂ ਦੇ ਚੂਰੇ ਦੇ ਇੱਕ ਕੁਝ ਜਿਹੜੇ ਯੂਜ਼ਸ ਹੈ, ਉਹਨਾਂ ਬਾਰੇ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਦੇ ਫਾਇਦੇ ਕੀ ਕੀ ਆ ਪਸ਼ੂਆਂ ਨੂੰ। ਸੋ ਇਹਨਾਂ ਨੂੰ ਦੇਣ ਨਾਲ ਇੱਕ ਤਾਂ ਪਸ਼ੂਆਂ ਦਾ ਹਾਜ਼ਮਾ ਸਹੀ ਰਹਿੰਦਾ ਹੈ। ਜਦੋਂ ਪਸ਼ੂਆਂ ਦਾ ਹਾਜ਼ਮਾ ਸਹੀ ਰਹੇਗਾ ਤਾਂ ਉਹਨਾਂ ਦਾ ਨੈਚੁਰਲੀ ਉਹਨਾਂ ਦੇ ਦੁੱਧ ਦੀ ਪੈਦਾਵਾਰ ਵੀ ਵਧੇਗੀ, ਉਹਨਾਂ ਦਾ ਸਰੀਰਕ ਵਾਧਾ ਵੀ ਤੇਜ਼ੀ ਨਾਲ ਹੋਏਗਾ ਤੇ ਇਹਦੇ ਨਾਲ ਪਸ਼ੂਆਂ ਦੀ ਜਿਹੜੀ ਪ੍ਰਜਨਨ ਸ਼ਕਤੀ ਵੀ ਵੱਧਦੀ ਹੈ, ਪਸ਼ੂਆਂ ਦੀ ਇਮਿਊਨਿਟੀ ਵਿੱਚ ਵੀ ਸੁਧਾਰ ਹੁੰਦਾ ਹੈ, ਪਸ਼ੂਆਂ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਇਹ ਪਸ਼ੂਆਂ ਨੂੰ ਸੂਤਕੀ ਬੁਖਾਰ ਤੋਂ ਵੀ ਬਚਾਉਂਦਾ ਹੈ ਤੇ ਜਿਹੜੇ ਪਸ਼ੂ ਹੈ ਉਹ ਰੱਸੇ, ਕੱਪੜੇ, ਮਿੱਟੀ ਆਦਿ ਨੂੰ ਮੂੰਹ ਨਹੀਂ ਮਾਰਦੇ। ਸੋ ਇਹ ਧਾਤਾਂ ਦਾ ਚੂਰਾ ਦੇਣ ਦੇ ਕਈ ਫਾਇਦੇ ਹਨ ਪਸ਼ੂਆਂ ਨੂੰ ਤੇ ਇਸ ਨੂੰ ਜਿਹੜਾ ਲਗਾਤਾਰ ਪਸ਼ੂ ਦੀ ਖੁਰਾਕ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ।
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਸਾਨੂੰ ਧਾਤਾਂ ਦੇ ਚੂਰੇ ਦੇ ਫਾਇਦੇ, ਧਾਤਾਂ ਦੇ ਚੂਰੇ ਨੂੰ ਕਿੱਦਾਂ ਵਰਤਣਾ ਚਾਹੀਦਾ ਹੈਗਾ, ਉਸ ਬਾਬਤ ਦੱਸਿਆ ਹੈਗਾ। ਸੋ ਅਗਲੀ ਤਕਨੀਕ ਕੰਨੀ ਚੱਲਦੇ ਹਾਂ ਡਾਕਟਰ ਸਾਹਿਬ। ਦੂਸਰੀ ਤਕਨੀਕ ਜਿਹੜੀ ਤੁਸੀਂ ਨਾਮ ਲਿਆ ਸੀਗਾ, ਉਹ ਸੀਗੀ ਯੂਰੋਮਿਨ ਲਿਕ ਜਾਂ ਜਿਹਨੂੰ ਆਪਾਂ ਪਸ਼ੂ ਚਾਟ ਕਹਿੰਦੇ ਹਾਂ। ਸੋ ਉਹਦੇ ਬਾਬਤ ਵੀ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਦੱਸੋ ਵੀ ਇਹ ਪਸ਼ੂ ਚਾਟ ਕੀ ਹੁੰਦੀ ਹੈ, ਇਹਦੇ ਵਿੱਚ ਕੀ ਕੀ ਤੱਤ ਨੇ ਤੇ ਇਹ ਪਸ਼ੂ ਲਈ ਕਿੱਦਾਂ ਲਾਹੇਵੰਦ ਸਾਬਤ ਹੁੰਦੀ ਹੈ।
ਦੇਖੋ ਜੀ, ਪਸ਼ੂ ਚਾਟ ਜਿਹੜੀ ਹੈ ਇਹ ਕੁਝ ਚੀਜ਼ਾਂ ਨੂੰ ਰਲਾ ਕੇ ਬਣਾਇਆ ਗਿਆ ਮਿਸ਼ਰਣ ਹੁੰਦਾ ਹੈ, ਜਿਸ ਵਿੱਚ ਕਿ ਯੂਰੀਆ, ਸ਼ੀਰਾ, ਧਾਤਾਂ ਦਾ ਚੂਰਾ ਹੈ, ਆਟਾ ਹੈ, ਖਲ ਪਾਈ ਜਾਂਦੀ ਹੈ, ਨਮਕ ਪਾਇਆ ਜਾਂਦਾ ਹੈ। ਸੋ ਇਹਨੂੰ ਆਪਾਂ ਕਹਿੰਦੇ ਆ ਕਿ it is a complete blend of energy, protein and minerals. ਸੋ ਇੱਕ ਤਰ੍ਹਾਂ ਦਾ ਫੀਡ ਸਪਲੀਮੈਂਟ ਹੈ, ਜੇ ਪਸ਼ੂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਹੁੰਦੀ ਹੈ ਤਾਂ ਇਸ ਨੂੰ ਦੇ ਕੇ ਪੂਰੀ ਕੀਤੀ ਜਾ ਸਕਦੀ ਹੈ। ਠੀਕ ਹੈ, ਹੁਣ ਇਸ ਨੂੰ ਅਸੀਂ ਵਰਤਣਾ ਕਿਵੇਂ ਹੈ? ਸੋ ਇਹ 3 ਕਿਲੋ ਦੀ ਇੱਟ ਹੈ ਜਿਹੜੀ ਕਿ ਪਸ਼ੂ ਆਹਾਰ ਵਿਭਾਗ ਵਿੱਚ ਤਿਆਰ ਕੀਤੀ ਜਾਂਦੀ ਹੈ। ਇਸ ਨੂੰ ਤੁਸੀਂ ਪਸ਼ੂ ਦੀ ਖੁਰਲੀ ਵਿੱਚ ਰੱਖ ਦੇਣਾ ਹੈ ਤੇ ਪਸ਼ੂ ਇਹਨੂੰ ਆਪਣੀ ਲੋੜ ਦੇ ਅਨੁਸਾਰ ਚੱਟੇਗਾ। ਸੋ ਇਸ ਨੂੰ ਮਤਲਬ ਅਸੀਂ ਕਹਿੰਦੇ ਹਾਂ ਕਿ ਇੱਕ ਪਸ਼ੂ ਨੂੰ ਇੱਕ ਇੱਟ ਜਿਹੜੀ ਹੈ ਇੱਕ ਹਫ਼ਤਾ ਉਹਦੇ ਚੱਲਣੀ ਚਾਹੀਦੀ ਹੈ। ਸੋ ਇਸ ਦੇ ਵਿੱਚ ਕੀ ਹੈ ਕਿ ਇਹਦੀ ਸ਼ੈਲਫ ਲਾਈਫ ਹੈ 1 ਸਾਲ ਦੀ ਹੁੰਦੀ ਹੈ। ਸੋ ਜਦੋਂ ਵੀ ਤੁਸੀਂ ਲੈ ਕੇ ਜਾਓ, ਤੁਸੀਂ ਉਹਨੂੰ ਸਾਲ ਦੇ ਅੰਦਰ ਅੰਦਰ ਵਰਤ ਲੈਣਾ।
ਸੋ ਜਿਹੜੀ ਡਾਕਟਰ ਸਾਹਿਬ ਤੁਸੀਂ ਇੱਟ ਦੱਸਦੇ ਹੋ, ਕਹਿਣ ਦਾ ਭਾਵ ਜਿਵੇਂ ਪਸ਼ੂ ਪਾਲਕ ਵੀਰ ਆਪਣੇ ਖੁਰਲੀ ਦੇ ਵਿੱਚ ਕਾਲਾ ਨਮਕ ਰੱਖਦੇ ਸੀ, ਉਹ ਕੱਲਾ ਨਮਕ ਉਹਦੇ ਤੋਂ ਮਿਲਦਾ, ਉਹਦੇ ਤੋਂ ਕੁਝ ਧਾਤਾਂ ਮਿਲਦੀਆਂ। ਜਿਹੜੀ ਡਾਕਟਰ ਸਾਹਿਬ ਨੇ ਆਪਾਂ ਨੂੰ ਪਸ਼ੂ ਚਾਟ ਬਾਬਤ ਦੱਸਿਆ, ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਮਿਸ਼ਰਤ ਤਰ੍ਹਾਂ ਵਰਤੀ ਜਾਂਦੀ ਹੈ, ਉਹਦੇ ਵਿੱਚੋਂ ਆਪਾਂ ਨੂੰ ਐਨਰਜੀ ਮਿਲਦੀ ਹੈ, ਧਾਤਾਂ ਮਿਲਦੀਆਂ, ਪ੍ਰੋਟੀਨ ਮਿਲਦੀਆਂ। ਸੋ ਉਹ ਇੱਕ ਜਿੱਥੇ ਵੀ ਕਿਤੇ ਘਾਟ ਆਉਂਦੀ ਹੈ ਪਸ਼ੂ ਦੇ ਵਿੱਚ, ਉਹਨੂੰ ਪੂਰਤੀ ਕਰਕੇ ਦੁੱਧ ਉਤਪਾਦਨ ਵਧਾਉਣ ਵਿੱਚ ਸਹਾਈ ਹੁੰਦੀ ਹੈ। ਡਾਕਟਰ ਸਾਹਿਬ, ਕੀ ਗੱਲ ਕਰਦਾ ਮੈਂ ਹੁਣ ਜਿਹੜੀ ਆਪਣੇ ਕੋਲ ਤੀਜੀ ਤਕਨੀਕ ਹੈਗੀ ਹੈ ਬਾਈਪਾਸ ਫੈਟ ਦੀ, ਜਿਹੜਾ ਤੁਸੀਂ ਨਾਮ ਲਿਆ ਬਾਈਪਾਸ ਫੈਟ, ਇਹ ਕੀ ਹੁੰਦੀ ਹੈ ਤੇ ਪਸ਼ੂ ਪਾਲਕ ਵੀਰ ਇਹਨੂੰ ਕਿੱਥੋਂ ਲੈ ਸਕਦਾ ਤੇ ਇਹਦੇ ਕੀ ਫਾਇਦੇ ਹੋ ਸਕਦੇ?
ਦੇਖੋ, ਜੇ ਅਸੀਂ ਨਾਰਮਲ ਫੈਟ ਦੀ ਗੱਲ ਕਰੀਏ, ਇੱਕ ਵਾਰੀ ਬਾਈਪਾਸ ਨੂੰ ਛੱਡ ਦਈਏ ਤਾਂ ਫੈਟ ਜਿਹੜਾ ਪਸ਼ੂ ਲਈ ਊਰਜਾ ਦਾ ਸੰਘਣਾ ਸਰੋਤ ਹੈ। ਸੋ ਫੈਟ ਵਿੱਚ ਕਾਰਬੋਹਾਈਡਰੇਟਸ ਨਾਲੋਂ 2.25 ਗੁਣਾ ਜ਼ਿਆਦਾ ਊਰਜਾ ਹੁੰਦੀ ਹੈ। ਸੋ ਬਾਈਪਾਸ ਫੈਟ ਹੁਣ ਕੀ ਹੈ? ਬਾਈਪਾਸ ਫੈਟ ਜਿਹੜਾ ਹੈ ਇਹ ਪਸ਼ੂ ਦੇ ਰਿਊਮਨ ਯਾਨੀ ਕਿ ਮਿਹਦੇ ਦੇ ਪਹਿਲੇ ਹਿੱਸੇ ਵਿੱਚ ਸਥਿਰ ਰਹਿੰਦਾ ਹੈ। ਸੋ ਰਿਊਮਨ ਦੇ ਜੀਵਾਣੂ ਇਸ ਨੂੰ ਤੋੜ ਨਹੀਂ ਸਕਦੇ। ਇਹ ਸਿੱਧਾ ਮਿਹਦੇ ਦੇ ਚੌਥੇ ਹਿੱਸੇ ਐਬੋਮੈਜ਼ਮ, ਜਿੱਥੇ ਕਿ ਤੇਜ਼ਾਬੀਪਨ ਹੁੰਦਾ ਹੈ, ਉੱਥੇ ਜਾ ਕੇ ਟੁੱਟਦਾ ਹੈ ਤੇ ਅੰਤੜੀਆਂ ਵਿੱਚ ਹਜ਼ਮ ਹੁੰਦਾ ਹੈ। ਸੋ ਇਸ ਨਾਲ ਪਸ਼ੂ ਨੂੰ ਜਿਹੜਾ ਊਰਜਾ ਪ੍ਰਦਾਨ ਮਿਲਦੀ ਹੈ। ਸੋ ਇਹ ਪਸ਼ੂ ਨੂੰ ਊਰਜਾ ਪ੍ਰਦਾਨ ਕਰਦਾ ਹੈ। ਸੋ ਹੁਣ ਬਾਈਪਾਸ ਫੈਟ ਦੀ ਮਤਲਬ ਦੇਣ ਦੀ ਲੋੜ ਕਿਉਂ ਹੈ? ਸੋ ਜਿਹੜੇ ਵਧੇਰੇ ਦੁੱਧ ਦੇਣ ਵਾਲੇ ਪਸ਼ੂ ਹੈ ਜਾਂ ਜਿਹੜੇ ਪਸ਼ੂ ਸੂਣ ਤੋਂ 3-4 ਹਫ਼ਤੇ ਪਹਿਲਾਂ ਜਾਂ ਸੂਣ ਤੋਂ 10-12 ਹਫ਼ਤੇ ਬਾਅਦ, ਕਈ ਵਾਰ ਕੀ ਹੁੰਦਾ ਕਿ ਪਸ਼ੂ ਦੀ ਸੁੱਕਾ ਮਾਦਾ ਖਾਣ ਦੀ ਸਮਰੱਥਾ ਘਟੀ ਹੁੰਦੀ ਹੈ। ਸੋ ਉਸ ਵੇਲੇ ਦੇ ਦੌਰਾਨ ਜਿਹੜੀ ਆਪਾਂ ਖੁਰਾਕ ਦੇ ਰਹੇ ਹਾਂ, ਉਸ ਤੋਂ ਪਸ਼ੂ ਦੀ ਊਰਜਾ ਸੰਬੰਧੀ ਲੋੜ ਪੂਰੀ ਨਹੀਂ ਹੋ ਪਾਉਂਦੀ। ਅਜਿਹੇ ਸਮੇਂ ਵਿੱਚ ਅਸੀਂ ਜੇਕਰ ਬਾਈਪਾਸ ਫੈਟ ਦੀ ਵਰਤੋਂ ਕਰੀਏ ਤਾਂ ਉਹ ਕਾਫੀ ਮਦਦਗਾਰ ਸਾਬਿਤ ਹੁੰਦੀ ਹੈ, ਕਿਉਂਕਿ ਜੇ ਅਸੀਂ ਇਸ ਨੂੰ ਨਹੀਂ ਵਰਤਾਂਗੇ ਤਾਂ ਪਸ਼ੂ ਨੇ ਜਿਹੜੀਆਂ ਆਪਣੀਆਂ ਊਰਜਾ ਸੰਬੰਧੀ ਲੋੜਾਂ ਪੂਰੀਆਂ ਕਰਨ ਲਈ ਆਪਣੇ ਸਰੀਰ ਵਿੱਚ ਜਮ੍ਹਾਂ ਜਿਹੜੇ ਤੱਤ ਹੈ ਉਹਨੂੰ ਵਰਤਣਾ ਸ਼ੁਰੂ ਕਰ ਦੇਣਾ। ਸੋ ਉਹਦੇ ਨਾਲ ਪਸ਼ੂ ਦਾ ਭਾਰ ਘਟੇਗਾ, ਦੁੱਧ ਦੀ ਪੈਦਾਵਾਰ ਵਿੱਚ ਕਮੀ ਆਏਗੀ ਤੇ ਉਹਦੇ ਨਾਲ ਨਾਲ ਪਸ਼ੂ ਗੱਭਣ ਵੀ ਦੇਰੀ ਨਾਲ ਹੋਏਗਾ। ਸੋ ਇਹਦੇ ਕਾਰਨ ਜਿਹੜਾ ਪਸ਼ੂ ਪਾਲਕ ਹੈ ਉਹਨੂੰ ਆਰਥਿਕ ਨੁਕਸਾਨ ਝੇਲਣਾ ਪਏਗਾ। ਸੋ ਜੇਕਰ ਅਸੀਂ ਇਹੋ ਜਿਹੀਆਂ ਤਕਨੀਕਾਂ ਜਿਵੇਂ ਬਾਈਪਾਸ ਫੈਟ ਹੈ, ਇਹਨਾਂ ਦੀ ਵਰਤੋਂ ਅਜਿਹੇ ਸਮੇਂ ਦੌਰਾਨ ਕਰ ਲਈਏ ਤਾਂ ਅਸੀਂ ਇਹ ਕਾਫੀ ਮਦਦਗਾਰ ਸਾਬਿਤ ਹੋ ਸਕਦੀ ਹੈ।
ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਇਹ ਪਸ਼ੂ ਜਿਹੜਾ ਖੁਰਨਾ ਸ਼ੁਰੂ ਹੋ ਜਾਂਦਾ ਜੇ ਆਪਾਂ ਉਹਨੂੰ ਬਾਹਰੋਂ ਸਰੋਤ ਨਾ ਦਈਏ ਊਰਜਾ ਦਾ, ਖਾਸ ਕਰਕੇ ਜਦੋਂ ਸੂਣ ਤੋਂ ਕੁਝ ਦੇਰ ਪਹਿਲਾਂ ਜਾਂ ਕੁਝ ਦੇਰ ਬਾਅਦ ਵਿੱਚ, ਤੇ ਇਹ ਜਿਹੜੀ ਬਾਈਪਾਸ ਫੈਟ ਹੈਗੀ ਹੈ ਇਹ ਫਿਰ ਕਿੰਨੀ ਕਿੰਨੀ ਮਾਤਰਾ 'ਚ ਪਸ਼ੂ ਨੂੰ ਦੇਣੀ ਚਾਹੀਦੀ ਹੈ ਵੀ ਤਾਂ ਕਿ ਉਹਦੀ ਊਰਜਾ ਦਾ ਪੂਰਤੀ ਹੁੰਦੀ ਰਹੇ?
ਹਾਂਜੀ, ਦੇਖੋ, ਇਹਦੇ ਵੀ ਵਰਤਣ ਦੇ ਦੋ ਢੰਗ ਹਨ। ਜਾਂ ਤਾਂ ਅਸੀਂ ਇਹਨੂੰ ਪਸ਼ੂ ਦੇ ਵੰਡ ਵਿੱਚ ਮਿਲਾ ਸਕਦੇ ਹਾਂ। ਜਿਵੇਂ ਤੁਸੀਂ 1 ਕੁਇੰਟਲ ਵੰਡ ਤਿਆਰ ਕਰਨਾ ਹੈ ਤਾਂ ਤੁਸੀਂ ਉਹਦੇ ਵਿੱਚ 2 ਕਿਲੋ ਬਾਈਪਾਸ ਫੈਟ ਐਡ ਕਰ ਸਕਦੇ ਹੋ।
ਜਾਂ ਫਿਰ ਤੁਸੀਂ ਇਹਨੂੰ ਜਿਹੜੀਆਂ 15 ਕਿਲੋ ਤੋਂ ਵੱਧ ਦੁੱਧ ਦੇ ਰਹੀਆਂ ਗਾਵਾਂ ਹੈ ਜਾਂ 10 ਕਿਲੋ ਤੋਂ ਵੱਧ ਦੁੱਧ ਦੇ ਰਹੀਆਂ ਮੱਝਾਂ ਤੁਹਾਡੇ ਕੋਲ ਹੈ, ਜਿਹੜੇ ਵਧੇਰੇ ਦੁੱਧ ਦੇਣ ਵਾਲੇ ਪਸ਼ੂ ਹੈ, ਉਹਨਾਂ ਨੂੰ ਤੁਸੀਂ ਇਹ 150 ਤੋਂ 200 ਗ੍ਰਾਮ ਪ੍ਰਤੀ ਪਸ਼ੂ ਪ੍ਰਤੀ ਦਿਨ ਦੇ ਹਿਸਾਬ ਤੇ ਵੀ ਦੇ ਸਕਦੇ ਹੋ। ਸੋ ਬਾਈਪਾਸ ਫੈਟ ਪਸ਼ੂ ਨੂੰ ਦੇਣ ਦੇ ਕਈ ਫਾਇਦੇ ਹਨ, ਜਿਵੇਂ ਕਿ ਇਹਨਾਂ ਨਾਲ ਪਸ਼ੂ ਦਾ ਦੁੱਧ ਵੱਧਦਾ ਹੈ, ਦੁੱਧ ਦੀ ਫੈਟ ਵੱਧਦੀ ਹੈ, ਪਸ਼ੂ ਦੀ ਪ੍ਰਜਨਨ ਸ਼ਕਤੀ ਵਿੱਚ ਸੁਧਾਰ ਹੁੰਦਾ ਹੈ। ਤੇ ਇਹ ਖਾਸ ਤੌਰ ਤੇ ਜਿਵੇਂ ਗਰਮੀ ਦੀ ਮਾਰ ਝੱਲ ਰਹੇ ਪਸ਼ੂ ਹੈ ਜਾਂ ਟ੍ਰਾਂਜੀਸ਼ਨ ਮੌਕੇ ਵੇਲੇ ਸੂਣ ਤੋਂ ਕੁਝ ਸਮਾਂ ਪਹਿਲੇ ਤੇ ਬਾਅਦ ਦੇ ਪਸ਼ੂ ਹੈ ਜਾਂ ਵਧੇਰੇ ਦੁੱਧ ਦੇਣ ਵਾਲੇ ਪਸ਼ੂ ਹੈ, ਉਹਨਾਂ ਦੀਆਂ ਊਰਜਾ ਸੰਬੰਧੀ ਲੋੜਾਂ ਨੂੰ ਪੂਰਾ ਕਰਦਾ ਹੈ।
ਡਾਕਟਰ ਸਾਹਿਬ, ਮੇਰੇ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਵੀ ਜਿੱਦਾਂ ਆਪਾਂ ਫੈਟ ਦੀ ਗੱਲ ਕਰ ਰਹੇ ਹਾਂ, ਬਾਈਪਾਸ ਫੈਟ, ਬਾਈਪਾਸ, ਪਸ਼ੂ ਪਾਲਕ ਵੀਰ ਵੀ ਅਕਸਰ ਮੈਂ ਦੇਖਦਾ ਹੈਗਾ ਫਾਰਮ ਦੇ ਉੱਪਰ ਵੀ ਪਸ਼ੂ ਪਾਲਕ ਵੀਰ ਤੇਲ ਦਿੰਦੇ ਨੇ। ਸੋ ਬਾਈਪਾਸ ਫੈਟ ਤੇ ਜਿਹੜਾ ਤੇਲ ਪਸ਼ੂ ਪਾਲਕ ਵੀਰ ਤੇਲ ਦਿੰਦੇ ਨੇ, ਵੀ ਇਹਦੇ ਸੰਬੰਧੀ ਵੀ ਕੋਈ ਮਿੱਥ ਹੈਗਾ ਜਾਂ ਦੇਣਾ ਚਾਹੀਦਾ ਤੇਲ ਜਾਂ ਨਹੀਂ?
ਹਾਂਜੀ, ਦੇਖੋ, ਜਿਹੜਾ ਅਸੀਂ ਜੇ ਫੈਟ ਦੀ ਗੱਲ ਕਰੀਏ ਤਾਂ ਕੁਦਰਤੀ ਜਿਹੜੀ ਆਪਾਂ ਖੁਰਾਕ ਦਿੰਦੇ ਹਾਂ, ਉਹਦੇ ਚ ਕੁਦਰਤੀ ਤੌਰ ਤੇ 3 ਤੋਂ 4% ਫੈਟ ਜਿਹੜਾ ਪਸ਼ੂ ਨੂੰ ਮਿਲ ਜਾਂਦਾ ਹੈ। ਸੋ ਜੇ ਅਸੀਂ ਇਸ ਤੋਂ ਜ਼ਿਆਦਾ ਫੈਟ ਵਧਾਈਏ, 5% ਤੋਂ ਉੱਤੇ ਫੈਟ, ਨਾਰਮਲ ਫੈਟ, ਬਾਈਪਾਸ ਨਹੀਂ, ਉਸ ਤੋਂ ਇਲਾਵਾ ਜਾਂ ਤੇਲ ਪਾਈਏ, ਤਾਂ ਉਹ ਫੈਟ ਕੀ ਕਰਦਾ ਹੈ ਜਾਂ ਤੇਲ ਕੀ ਕਰਦਾ ਹੈ, ਰਿਊਮਨ ਦੇ ਵਿੱਚ ਜਿਹੜੇ ਜੀਵਾਣੂ ਹੈ, ਪਸ਼ੂਆਂ ਦੇ ਮਿਹਦੇ ਦੇ ਵਿੱਚ ਜਿਹੜੇ ਜੀਵਾਣੂ ਹੈ, ਉਹਨਾਂ ਦੇ ਉੱਪਰ ਇੱਕ ਕੋਟਿੰਗ ਬਣਾ ਲੈਂਦਾ ਹੈ। ਸੋ ਜਿਹਦੇ ਨਾਲ ਜਿਹੜੇ ਜੀਵਾਣੂਆਂ ਦਾ ਕੰਮਕਾਜ ਪ੍ਰਭਾਵਿਤ ਹੁੰਦਾ ਹੈ, ਉਹ ਜੀਵਾਣੂ ਜਿਹੜੇ ਉਹ ਫਾਈਬਰ ਨੂੰ ਹਜ਼ਮ ਨਹੀਂ ਕਰ ਸਕਦੇ। ਸੋ ਇਸ ਕਾਰਨ ਜਿਹੜਾ ਖੁਰਾਕ ਦੇ ਵਿੱਚ ਜਿਹੜਾ ਰੇਸ਼ਾ ਹੈ, ਉਹਦੀ ਪਚਨਯੋਗਤਾ ਘਟ ਜਾਂਦੀ ਹੈ। ਪਰ ਜੇ ਅਸੀਂ ਬਾਈਪਾਸ ਫੈਟ ਦੇਵਾਂਗੇ ਤਾਂ ਉਹ ਰਿਊਮਨ ਵਿੱਚ ਸਥਿਰ ਰਹਿੰਦਾ ਹੈ, ਉਹ ਅੱਗੇ ਜਾ ਕੇ ਐਬੋਮੈਜ਼ਮ ਚ ਟੁੱਟਦਾ ਹੈ ਤੇ ਅੰਤੜੀਆਂ ਵਿੱਚ ਜਾ ਕੇ ਹਜ਼ਮ ਹੁੰਦਾ ਹੈ। ਸੋ ਇਹਦੇ ਨਾਲ ਜਿਹੜਾ ਜੀਵਾਣੂਆਂ ਦਾ ਕੰਮਕਾਜ ਪ੍ਰਭਾਵਿਤ ਨਹੀਂ ਹੁੰਦਾ।
ਜੀ, ਸੋ ਕਹਿਣ ਦਾ ਮਤਲਬ ਹੈ ਸਾਨੂੰ ਤੇਲ ਦੀ ਥਾਂ ਤੇ ਬਾਈਪਾਸ ਫੈਟ ਦੀ ਵਰਤੋਂ ਕਰਨੀ ਚਾਹੀਦੀ ਹੈ। ਸੋ ਅੱਗੇ ਵਧਦਾ ਡਾਕਟਰ ਸਾਹਿਬ, ਜਿਹੜਾ ਤੁਸੀਂ ਇੱਕ ਜ਼ਿਕਰ ਕੀਤਾ ਸੀਗਾ ਵੀ ਡੇਅਰੀ ਪ੍ਰੀਮਿਕਸ, ਸੋ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਦੱਸੋ ਵੀ ਡੇਅਰੀ ਪ੍ਰੀਮਿਕਸ ਕੀ ਹੁੰਦੀ ਹੈ ਤੇ ਇਹਦੇ ਵਿੱਚ ਕੀ ਕੀ ਤੱਤ ਹੁੰਦੇ ਨੇ ਤੇ ਇਹ ਕਿੱਦਾਂ ਵਰਤੀ ਜਾ ਸਕਦੀ ਹੈ?
ਦੇਖੋ ਜੀ, ਜੇ ਪ੍ਰੀਮਿਕਸ ਦੀ ਗੱਲ ਕਰੀਏ ਤਾਂ ਇਹ ਕੁਝ ਪੋਸ਼ਕ ਤੱਤਾਂ ਨੂੰ ਰਲਾ ਕੇ ਬਣਾਇਆ ਗਿਆ ਇੱਕ ਮਿਸ਼ਰਣ ਹੁੰਦਾ ਹੈ, ਜਿਸ ਵਿੱਚ ਕਿ ਕੁਝ ਧਾਤਾਂ, ਕੁਝ ਵਿਟਾਮਿਨ, ਅਮਾਈਨੋ ਐਸਿਡ ਜਾਂ ਹੋਰ ਪੋਸ਼ਕ ਤੱਤ ਵੀ ਪਾਏ ਜਾ ਸਕਦੇ ਹਨ। ਸੋ ਇਸ ਨੂੰ ਮੱਝਾਂ ਜਾਂ ਗਾਵਾਂ ਦੀ ਖੁਰਾਕ ਵਿੱਚ ਮਿਲਾਇਆ ਜਾਂਦਾ ਹੈ ਤਾਂ ਕਿ ਉਹਨਾਂ ਦਾ ਜਿਹੜਾ ਸਿਹਤ ਵਿੱਚ ਸੁਧਾਰ ਹੋ ਸਕੇ ਤੇ ਉਹਨਾਂ ਦੀ ਪੈਦਾਵਾਰ ਵੀ ਵੱਧ ਸਕੇ। ਸੋ ਜਿਹੜੇ ਇਹ ਪ੍ਰੀਮਿਕਸ ਕਈ ਤਰ੍ਹਾਂ ਦੇ ਹੁੰਦੇ ਹਨ, ਸੋ ਕਈ ਤਰ੍ਹਾਂ ਦੇ ਜਾਨਵਰਾਂ ਲਈ ਮਤਲਬ ਇਹ ਬਣਾਏ ਜਾਂਦੇ ਹਨ। ਜ਼ਰੂਰੀ ਨਹੀਂ ਕਿ ਮੱਝਾਂ, ਗਾਵਾਂ, ਬੱਕਰੀਆਂ ਲਈ ਵੀ ਪ੍ਰੀਮਿਕਸ ਹੈ, ਘੋੜਿਆਂ ਲਈ ਵੀ ਪ੍ਰੀਮਿਕਸ ਹੈ। ਉਹਨਾਂ ਦੀਆਂ ਸਰੀਰਕ ਲੋੜਾਂ ਦੇ ਹਿਸਾਬ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਜਾਂਦਾ ਹੈ। ਸੋ ਇਹ ਜਿਵੇਂ ਕੱਲਾ ਮਿਨਰਲ ਪ੍ਰੀਮਿਕਸ ਵੀ ਬਣਾਇਆ ਜਾ ਸਕਦਾ, ਉਹਦੇ ਵਿੱਚ ਵਿਟਾਮਿਨ ਵੀ ਪਾਏ ਜਾ ਸਕਦੇ ਹੈ, ਜਾਂ ਫਿਰ ਇੱਕ ਤਰ੍ਹਾਂ ਦਾ ਕੰਬਾਈਨਡ ਪ੍ਰੀਮਿਕਸ ਬਣਾਇਆ ਜਾ ਸਕਦਾ ਹੈ ਜਿਹਦੇ ਵਿੱਚ ਅਮਾਈਨੋ ਐਸਿਡ ਤੇ ਹੋਰ ਪੋਸ਼ਕ ਤੱਤ ਵੀ ਪਸ਼ੂ ਦੀ ਜ਼ਰੂਰਤ ਦੇ ਅਨੁਸਾਰ ਉਹਦੇ ਵਿੱਚ ਐਡ ਕੀਤੇ ਜਾ ਸਕਦੇ ਹਨ।
ਜੀ।
ਡਾਕਟਰ ਸਾਹਿਬ, ਇਹ ਜਿਹੜਾ ਡੇਅਰੀ ਪ੍ਰੀਮਿਕਸ ਆਪਾਂ ਗੱਲ ਕਰ ਰਹੇ ਹਾਂ, ਜਿੱਦਾਂ ਤੁਸੀਂ ਦੱਸਿਆ ਵੀ ਪਸ਼ੂਆਂ ਦੀ ਲੋੜ ਮੁਤਾਬਕ ਬਣਾਇਆ ਜਾ ਸਕਦਾ ਹੈ, ਕੀ ਇਹ ਆਪਣੇ ਪਸ਼ੂ ਆਹਾਰ ਵਿਭਾਗ ਵਿੱਚ ਬਣਦਾ ਹੈ ਜਾਂ ਉਪਲਬਧ ਹੈਗਾ ਇਹ?
ਹਾਂਜੀ, ਡੇਅਰੀ ਪ੍ਰੀਮਿਕਸ ਜਿਹੜਾ ਪਸ਼ੂ ਆਹਾਰ ਵਿਭਾਗ ਵਿੱਚ ਬਣਦਾ ਹੈ। ਸੋ ਇਹਨੂੰ ਜਿਹੜੀਆਂ ਦੁੱਧ ਦੇਣ ਵਾਲੀਆਂ ਗਾਵਾਂ ਤੇ ਮੱਝਾਂ ਦੀਆਂ ਖੁਰਾਕੀ ਜ਼ਰੂਰਤਾਂ ਦੇ ਹਿਸਾਬ ਤੇ ਸਪੈਸੀਫਿਕਲੀ ਡਿਜ਼ਾਈਨ ਕੀਤਾ ਗਿਆ ਹੈ। ਤੇ ਇਸ ਨੂੰ ਦੇਣਾ ਕਿਵੇਂ ਹੈ? ਜਿਵੇਂ ਹੁਣ ਇਸ ਨੂੰ ਅਸੀਂ ਪਸ਼ੂ ਨੂੰ 10 ਤੋਂ 12 ਗ੍ਰਾਮ ਪ੍ਰਤੀ ਦਿਨ ਦੇ ਹਿਸਾਬ ਤੇ ਦੇ ਸਕਦੇ ਹਾਂ, ਜਾਂ ਜੇ ਤੁਸੀਂ ਇਸ ਨੂੰ ਫੀਡ ਵਿੱਚ ਐਡ ਕਰਨਾ ਤਾਂ ਤੁਸੀਂ ਫੀਡ ਵਿੱਚ ਵੀ 100 ਤੋਂ 150 ਗ੍ਰਾਮ ਪ੍ਰਤੀ ਕੁਇੰਟਲ ਦੇ ਹਿਸਾਬ ਤੇ ਐਡ ਕਰ ਸਕਦੇ ਹੋ।
ਜੀ ਡਾਕਟਰ ਸਾਹਿਬ, ਸੋ ਅੱਜ ਡਾਕਟਰ ਸਾਹਿਬ ਨੇ ਸਾਨੂੰ ਖੁਰਾਕ ਸੰਬੰਧੀ ਤਕਨੀਕਾਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਡਾਕਟਰ ਸਾਹਿਬ ਨੇ ਧਾਤਾਂ ਦਾ ਚੂਰੇ ਬਾਰੇ ਦੱਸਿਆ, ਯੂਰੋਮਿਨ ਲਿਕ ਬਾਰੇ ਦੱਸਿਆ, ਬਾਈਪਾਸ ਫੈਟ ਬਾਰੇ ਦੱਸਿਆ, ਡਾਕਟਰ ਸਾਹਿਬ ਨੇ ਡੇਅਰੀ ਪ੍ਰੀਮਿਕਸ ਬਾਰੇ ਦੱਸਿਆ ਤੇ ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ ਪਸ਼ੂ ਪਾਲਕ ਵੀਰ ਨੇ, ਉਹ ਇਹਨਾਂ ਤਕਨੀਕਾਂ ਬਾਬਤ ਜਾਣਕਾਰੀ ਲੈ ਕੇ ਇਹਨਾਂ ਨੂੰ ਵਰਤੋਂ ਵਿੱਚ ਲਿਆਉਣਗੇ ਤੇ ਪਸ਼ੂਆਂ ਤੋਂ ਵਧੇਰੇ ਦੁੱਧ ਲੈਣ ਵਿੱਚ ਕਾਬਲ ਹੋ ਸਕਣਗੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ 'ਚ ਆਉਣ 'ਚ ਬਹੁਤ ਬਹੁਤ ਧੰਨਵਾਦ।